ਖਾਲਾ ਰੰਗੜ ਨੰਗਲ ਬਟਾਲਾ ਦੀ ਹਦੂਦ ਅੰਦਰ ਪੁਲਿਸ ਨਾਲ ਹੋਏ ਮੁਕਾਬਲੇ ਦੌਰਾਨ ਇੱਕ ਗੈਂਗਸਟਰ ਦੇ ਮਾਰੇ ਜਾਣ ਦੀ ਖਬਰ ਹੈ ਪੁਲਿਸ ਪਾਰਟੀ ਨੇ ਨਾਕੇ ਦੌਰਾਨ ਮੋਟਰਸਾਈਕਲ ਸਵਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸਨੇ ਮੋਟਰਸਾਈਕਲ ਸੁੱਟ ਕੇ ਪੁਲਿਸ ਤੇ ਫਾਇਰਿੰਗ ਕਰਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ ਪੁਲਿਸ ਨੇ ਤੁਰੰਤ ਉਸ ਦਾ ਪਿੱਛਾ ਕੀਤਾ ਅਤੇ ਗੋਲੀਬਾਰੀ ਦੌਰਾਨ ਦੋਸ਼ੀ ਜ਼ਖਮੀ ਹੋ ਗਿਆ ਉਸ ਨੂੰ ਇਲਾਜ ਲਈ ਬਟਾਲਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮਰਿਤਕਰਾਰ ਦੇ ਦਿੱਤਾ ਗਿਆ ਹੈ ਆਪਰੇਸ਼ਨ ਦੌਰਾਨ ਗੋਲੀ ਲੱਗਣ ਨਾਲ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਿਆ ਪਰ ਸੁਰੱਖਿਆ ਕਾਰਨਾਂ ਕਰਕੇ ਪੁਲਿਸ ਵੱਲੋਂ ਉਸ ਦੀ ਪਛਾਣ ਉਜਾਗਰ ਨਹੀਂ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਹਾਲਤ ਸਥਿਰ ਹੈ ਅਤੇ ਉਸ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ ਮਾਰੇ ਗਏ ਗੈਂਗਸਟਰ ਦੀ ਪਹਿਚਾਣ ਰਣਜੀਤ ਸਿੰਘ ਉਰਫ ਰਾਣਾ ਪੁੱਤਰ ਮਲਕੀਤ ਸਿੰਘ ਵਾਸੀ ਪਿੰਡ ਮਾੜੀਕਲਾ ਜ਼ਿਲ੍ਹਾ ਮਜੀਠਾ ਅੰਮ੍ਰਿਤਸਰ ਵੱਜੋਂ ਹੋਈ ਹੈ ਉਹ ਕਈ ਮਾਮਲਿਆਂ ਵਿੱਚ ਲੋਣੀ ਦਾ ਦੱਸਿਆ ਜਾ ਰਿਹਾ ਹੈ ਸਰਪੰਚੀ ਚੋਣਾਂ ਦੌਰਾਨ ਤਰਨਤਾਰਨ ਵਿਖੇ ਸਰਪੰਚ ਦੀ ਹਤਿਆ ਦਾ ਮਾਮਲਾ ਉਸਤੇ ਦਰਜ ਹੈ ਜਦ ਕਿ ਹਰੀਕੇ ਦੇ ਕਮਿਸ਼ਨ 에ਜੰਟ ਰਾਮ ਗੋਪਾਲ ਦੇ ਕਤਲ ਵਿੱਚ ਸ਼ਾਮਲ ਹੋਣ ਦੇ ਦੋਸ਼ ਵਿੱਚ ਵੀ ਉਸ ਖਿਲਾਫ ਕੇਸ ਦਰਜ ਹੈ ਨਾਲ ਹੀ ਜਲੰਧਰ ਵਿਖੇ ਵੀ ਉਸ ਦੇ ਖਿਲਾਫ ਇੱਕ ਮਾਮਲਾ ਦਰਜ ਹੋਣ ਦੀ ਗੱਲ ਕਹੀ ਜਾ ਰਹੀ ਰਣਜੀਤ ਸਿੰਘ ਨੂੰ ਬਦਨਾਮ ਅਪਰਾਧੀਆਂ ਪ੍ਰਭ ਦਾਸੂਵਾਲ ਅਤੇ ਬਲਵਿੰਦਰ ਗੋਨੀ ਬਾਲ ਅਤੇ ਮਨ ਕਨਸ਼ਾਮਪੁਰਾ ਨਾਮਕ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਰਣਜੀਤ ਸਿੰਘ ਨੂੰ ਦਸਜਾ ਹੱਥ ਮੰਨਿਆ ਜਾਂਦਾ ਹੈ ਉਸ ਨੇ ਇਹਨਾਂ ਗੈਂਗਸਟਰਾਂ ਦੀਆਂ ਹਦਾਇਤਾਂ ਤਿੱਥ ਸਰਗਰਮੀ ਨਾਲ ਅਪਰਾਧ ਕੀਤੇ ਅੱਜ ਫਿਰ ਬਟਾਲਾ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ ਅਜੀ ਸ਼ਾਮ ਦੀ ਹੀ ਇਨਫੋਰਮੇਸ਼ਨ ਸੀ ਬਟਾਲਾ ਪੁਲਿਸ ਕੋ ਕਿ ਸ਼ਕਤੀ ਸ਼ਕਤੀ ਬੰਦੇ ਤੇ ਏਰੀਆ ਵਿੱਚ ਹੈ ਔਰ ਕੋਈ ਵਾਰਦਾਤ ਵੀ ਕਰ ਸਕਦੇ ਆ ਉਸ ਬੰਦੇ ਦੀ ਸਪੈਸ਼ਲ ਨਾਕਾ ਬੰਦੀ ਵੀ ਕੀਤੀ ਗਈ ਸੀ ਜੀ ਵਸੇਦran ਨਾਕੇ ਤੇ ਮੋਟਰਸਾਈਕਲ ਤੇ ਜਿਹੜਾ ਵਿਅਕਤੀ ਆ ਰਹੇ ਸੀ ਇਹਨਾਂ ਨੂੰ ਰੁਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਸਾਈਡ ਤੇ ਮੋਟਰਸਾਈਕਲ ਕਰਕੇ ਉੱਥੋਂ ਸੁੱਟ ਕੇ ਭੱਜ ਗਏ ਜਦੋਂ ਸਾਡੀ ਪੁਲਿਸ ਪਾਰਟੀ ਵੀ ਪਿੱਛੇ ਭੱਜੀ ਇਹਨਾਂ ਨੇ ਫਾਇਰਿੰਗ ਕੀਤੀ ਔਰ ਥੋੜੀ ਜਿਹੀ ਫਾਇਰਿੰਗ ਤਾਂ ਉਹਨਾਂ ਦੀ ਆਪਸ ਵਿੱਚ ਹੁੰਦੀ ਰਹੀ ਜੀ ਜਦੋਂ ਫਾਇਰਿੰਗ ਰੁਕ ਗਈ ਫਿਰ ਪੁਲਿਸ ਨੇ ਸਰਚ ਵੀ ਕੀਤਾ ਕਿ ਇੱਕ ਬੰਦਾ ਉੱਥੇ ਜ਼ਖਮੀ ਸੀਗਾ ਉਹਨੂੰ ਲੈ ਕੇ ਹਸਪੀਟਲ ਪਹੁੰਚੇ ਇੱਥੇ ਉਹ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਡੈਥ ਹੋ ਚੁੱਕੀ ਹੈ ਇੱਕ ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ ਜਿਹੜਾ ਇਹ ਸੀਗਾ ਜਿਹੜੀ ਕ੍ਰਿਮੀਨਲ ਨੂੰ ਲੈ ਕੇ ਆਇਆ ਜਿਸ ਨੇ ਪੁਲਿਸ 'ਤੇ ਫਾਇਰਿੰਗ ਕੀਤੀ ਸੀ ਮੇਰੇ ਫੋਨ ਵਿੱਚ ਉਹ ਹੀ ਇਹਦਾ ਆਧਾਰ ਕਾਰਡ ਮਿਲਿਆ ਜਿੱਤੋਂ ਇਹਦੀ ਆਈਡੈਂਟੀਫਿਕੇਸ਼ਨ ਹੋਈ ਆ ਇਹ ਰਣਜੀਤ ਸਿੰਘ ਆਹਦੀ ਮਰੜੀ ਦਾ ਰਹਿਣ ਵਾਲਾ ਆ ਔਰ ਇਹ ਆ ਦੋ ਮਰਡਰ ਕੇਸਿਸ ਚ ਤਰਨਤਾਰਨ ਪੁਲਿਸ ਨੂੰ ਵਾਂਟਡ ਇੱਕ ਸਰਪੰਚ ਤੇ ਕਤਲ ਹੋਇਆ ਸੀਗਾ ਇਲੈਕਸ਼ਨ ਦੇ ਦੌਰਾਨ ਤਰਨਤਾਰਨ ਦੇ ਵਿੱਚ ਪਰ ਇੱਕ ਜਿਹੜਾ 12 ਤਰੀਕ ਨੂੰ ਮਰਡਰ ਹੋਇਆ ਹਰੀਕੇ ਉਹਦੇ ਵਿੱਚ ਜਿਹੜਾ ਮੇਨ ਸ਼ੂਟਰ ਸੀ ਉਹ ਇਸੇ ਪਿੰਡ ਦਾ ਹੀ ਸੀਗਾ ਜੀ ਜਿਹੜਾ ਉੱਥੇ ਜ਼ਖਮੀ ਵੀ ਹੋਇਆ ਤੇ ਉਹਦੇ ਵਿੱਚ ਵੀ ਇਹ ਨਾਮਜ਼ਦ ਹੈ ਕਿ ਇੰਨੇ ਹੀ ਮੁੰਡੇ ਭੇਜ ਕੇ ਉਹ ਕਤਲ ਕਰਵਾਇਆ ਸੀਗਾ ਜੀ ਇੱਕ ਹੋਰ ਇੱਥੇ ਜੋ ਪਾਇਸ ਵਿੱਚ ਚੈੱਕ ਕੀਤਾ ਇਹਦਾ ਪੁਰਾਣਾ ਕੇਸ ਜਲੰਧਰ ਵੀ ਇੱਥੇ ਇੱਕ ਦਰਜ ਹੈ ਜੀ ਇੱਕ 9mm ਦਾ ਬਲਾਕ ਕ੍ਰਿਸਟਲ ਮੌਕੇ ਤੇ ਮਿਲਿਆ ਤੇ ਇਹ ਇਹ ਹੈ ਜੀ ਸਰ ਕਿੰਨੇ ਲੋਕ ਸੀ ਹਾਂਜੀ ਕਿੰਨੇ ਲੋਕ ਸੀ ਇਹ ਇਹ ਜਿਹੜਾ ਗੈਂਗਸਟਰ ਹੈ ਜੀ ਇਹ ਪ੍ਰਭ ਦਸੂਵਾਲ ਬਲਿੰਦਰ ਡੋਨੀ ਔਰ ਇਹ ਇਸ ਗੈਂਗ ਨਾਲ ਇਸਬੰਧ ਰੱਖਦੇ ਜੀ ਮਨ ਕਨਸ਼ਾਮਪੁਰਾ ਜਿਹੜਾ ਕਿ ਉਹ ਵੀ ਬਾਹਰ ਬੈਠਾ ਆ ਉਹਦਾ ਕੋਈ ਗੈਂਗ ਹੈ ਔਰ ਇੱਕ ਅਮਰ ਹੈ ਖੱਬੇ ਰਾਜਪੂਤਾ ਦਾ ਇਹ ਜੋ ਚਾਰ ਬੰਦੇ ਬਾਹਰ ਬੈਠੇ ਗੈਂਗ ਨੂੰ ਚਲਾ ਰਹੇ ਆ ਇਹਨਾਂ ਦਾ ਇਹ ਸਰਗਰਮ ਮੈਂਬਰ ਸੀ ਸਰ ਇਹ ਅਜੇ ਮੋਰ ਸ਼ਕਲ ਦੇ ਦੋ ਬੰਦੇ ਸੀ ਕਿ ਇਕੱਲੇ ਸੀ ਜੀ ਇਹ ਹੁਣ ਕਿਉਂਕਿ ਉਹ ਤਾਂ ਹਨੇਰਾ ਵੀ ਸੀਗਾ ਜੀ ਇਹ ਸਾਰਾ ਕਿਉਂ ਇੱਕਦਮ ਹੀ ਇਹ ਸਾਰਾ ਕੁਝ ਇਸ਼ੂ ਹੋਇਆ ਤੇ ਉਹ ਪੁਲਿਸ ਨੇ ਉੱਥੇ ਕਾਫੀ ਸਰਚ ਵੀ ਕੀਤੀ ਆ ਤੇ ਹੋਰ ਅਸੀਂ ਕਲੀਅਰ ਕਰ ਲਾਂਗੇ ਸਾਰਾ ਜਿਹੜਾ ਜਖਮੀ ਆ ਤਾਂ ਇੱਕ ਪੁਲਿਸ ਸਾਡਾ ਇੱਕ ਪੁਲਿਸ ਮੁਲਾਜ਼ਮ ਸਾਡਾ ਜਖਮੀ ਹੋਇਆ ਉਹ ਕਿੰਨਾ ਕਿੰਝੜਾ ਜੀ ਉਹ ਠੀਕ ਆ ਜੀ ਨੂੰ ਰੈਫਰ ਕਰ ਰਹੇ ਆ ਵੈਸੇ ਆਊਟ ਆਫ ਡੇਂਜਰ ਆ ਪਰ ਫਿਰ ਵੀ ਉਹਨੂੰ ਰੈਫਰ ਕਰ ਰਹੇ ਆ ਉਹਦੇ ਇਲਾਜ ਇਸ ਤਰੀਕੇ ਨਾਲ ਇਸ ਗੋਲੀ ਲੱਗੀ ਜਿਸ ਤਰੀਕਾ ਕਿੰਨਾ ਕ ਸਮਝਦੇ ਹੋ ਕਿ ਕ੍ਰਾਈਮ ਨੂੰ ਠੱਲ ਪੈ ਗਈ ਇਹਦੇ ਇਸ ਗੋਲੀਆਂ ਤੋਂ ਦੇਖੋ ਮੈਂ ਇਹਦੇ ਚ ਪੁਲਿਸ ਮੈਂ ਪਹਿਲਾਂ ਹੀ ਦੱਸਿਆ ਜੀ ਪੁਲਿਸ ਬਚਨਬੱਦ ਦਾ ਅਸੀਂ ਆਪਣੇ ਪੰਜਾਬ ਦੀ ਆਪਣੇ ਪੰਜਾਬ ਦੀ ਲੋਕਾਂ ਦੀ ਰੱਖਿਆ ਕਰਨ ਲਈ ਹਮੇਸ਼ਾ ਹੀ ਅਸੀਂ ਡਿਊਟੀ ਦੇ ਪਾਬੰਦ ਆ ਔਰ ਅਸੀਂ ਕਰਾਂਗੇ ਵੀ ਔਰ ਅਸੀਂ ਜਿੰਨੇ ਵੀ ਕੋਈ ਸ਼ਰਾਤੀ ਅੰਸਰ ਆ ਕੋਈ ਵੀ ਗੈਂਗਸਟਰ ਆ ਅਸੀਂ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬੰਦੀ ਹੈ ਜ਼ਰੂਰ ਕਰਾਂਗੇ ਸਰ ਜੀ ਸਾਹਿਬ ਪੁਲਿਸ ਵਾਏ ਜਿਹੜਾ ਅਨੁਸਾਰ ਦਿਖਾਤੀ ਤਾਂ ਇੱਕ ਬਿਰੀਟਲ ਹਾਂਜੀ ਉਹ ਉਹ ਹੁਣ ਮੈਂ ਇਸ ਤੋਂ ਬਾਅਦ ਉੱਥੇ ਵੀ ਮੌਕੇ ਤੇ ਜਾ ਰਿਹਾ ਸਾਡੇ ਐਸਐਸਪੀ ਸਾਹਿਬ ਉੱਥੇ ਹੈਗੇ ਆ ਜੀ ਉਸ ਚੀਜ਼ ਨੂੰ ਵੀ ਅਸੀਂ ਸਾਰਾ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਔਰ ਜਿਹੜੇ ਮੁਲਜ਼ਮ ਆ ਉਹਨਾਂ ਨੂੰ ਵੀ ਅਸੀਂ ਛੇਤੀ ਹੀ ਕਾਨੂੰਨ ਅਨੁਸਾਰ ਸਜ਼ਾ ਦਵਾਗੇ ਜਿੰਨੇ ਕਿ ਇਸ ਤੋਂ ਪਹਿਲੋ ਗ੍ਰਨੇਡ ਹਮਲੇ ਹੋਏ ਆ ਸਾਡੇ ਸਾਰੇ 100% ਟ੍ਰੇਸ ਹੋ ਚੁੱਕੇ ਆ ਔਰ ਇਹ ਵੀ ਅਸੀਂ ਟ੍ਰੇਸ ਕਰ ਬੱਬਰ ਖਾਲਸਾ ਨੇ ਦੀ ਜ਼ਿੰਮੇਵਾਰੀ ਨੰਬਰ ਸਕੌਂਟ ਇੰਟਰਨੈਸ਼ਨਲ ਹਾਂਜੀ ਮੈਂ ਫੜਿਆ ਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਇਸ ਤੋਂ ਬਾਅਦ ਮੈਂ ਉੱਥੇ ਜਾ ਰਿਹਾ ਹਾਂ ਔਰ ਪਿੰਨੀਆਂ ਵੀ ਜ਼ਿੰਮੇਵਾਰੀਆਂ ਬੱਬਰ ਖਾਲਸਾ ਨੇ ਹੀ ਲਈਆਂ ਸੀਗੀਆਂ ਔਰ ਇੱਥੇ ਹੀ ਅਸੀਂ ਤੁਹਾਡੇ ਸਾਹਮਣੇ ਰੂਗ ਰੂ ਹੋ ਕੇ ਉਹ ਬੰਦੇ ਅਸੀਂ ਫੜੇ ਵੀ ਸੀਗੇ ਔਰ ਜ਼ਖਮੀ ਵੀ ਹੋਏ ਸੀਗੇ ਇਹ ਵੀ ਬੰਦੇ ਅਸੀਂ ਬਹੁਤ ਛੇਤੀ ਹੀ ਲੱਖਾਂ ਦੇ ਪਿੱਛੇ ਰੱਖਿਆ ਸਰ ਬਟਾਲਾ ਕੇਸ ਦੇ ਵਿੱਚ ਦੋਵਾਂ ਪਾਸੋਂ ਕਿੰਨੀਆਂ ਗੋਲੀਆਂ ਚਲੀਆਂ ਸਰ ਇਹ ਇਹ ਭਾਈ ਸਾਹਿਬ ਹੁਣ ਸਾਰਾ ਰਾਤ ਦਾ ਮਸਲਾ ਹੈਗਾ ਜੀ ਸਾਰਾ ਪਿੱਲੋ ਤਾਂ ਇਹੀ ਸੀ ਕਿ ਸਾਡੇ 20 ਪਾਰਟੀਆਂ ਸਖਿਅਤ ਰਵੇ ਫਿਰ ਇਮੀਡੀਏਟਲੀ ਜਿਹੜਾ ਜ਼ਖਮੀ ਹੋਇਆ ਸੀ ਉਹਨੂੰ ਅਸੀਂ ਇਲਾਜ ਲਈ ਇੱਥੇ ਸ਼ਿਫਟ ਕਰਾਂ ਸਰ ਜਿਹੜਾ ਜ਼ਖਮੀ ਹੋਇਆ ਉਹ ਕੌਣ ਆ ਔਰ ਮੈਂ ਦੱਸਿਆ ਜੀ ਉਹਦਾ ਰঞ্জੀਤ ਸਿੰਘ ਨਾਮ ਨਹੀਂ ਇਹ ਐਸ ਨਹੀਂ ਨਹੀਂ ਤੁਹਾਡੇ ਪੁੱਛਿਆ ਨਹੀਂ ਮੈਂ ਸ਼ਮੇਸ਼ ਚੰਦ ਜੀ ਸ਼ਮੇ ਨਹੀਂ ਨਹੀਂ ਅਸੇ ਨਾਂ ਨਹੀਂ ਉਹਦਾ ਤਾਂ ਸਰ ਥੋੜਾ ਸਕਿਉਰਿਟੀ ਰੀਜਨਸ ਕਰਕੇ ਉਹਦੀ ਕੰਡੀਸ਼ਨ ਕੀ ਗਨ ਸ਼ਾਟ ਲੱਗਾ ਗਨ ਸ਼ਾਟ ਲੱਗਾ ਗਰਨੇਡ ਜਿਹੜੇ ਸੀ ਉਹ ਪਾਕਿਸਤਾਨ ਤੋਂ ਵਾਲੇ ਸੀ ਜਾਂ ਚਾਈਨਾ ਵਾਲੇ ਸੀ ਕਿਹੜਾ ਜੀ ਜਿਹੜੇ ਗਰਨੇਡ ਸਾਹਮਣੇ ਹੁਣ ਤੱਕ ਕੋਈ ਨਹੀਂ ਗਰਨੇਡ ਕਿ ਨੇੜੇ ਕਿੱਥੋਂ ਦੇ ਆ ਦੇਖੋ ਗਰਨੇਡ ਤਾਂ ਪਾਰ ਤੋਂ ਹੀ ਆਉਂਦੇ ਆ ਜੀ ਇੱਥੋਂ ਪਾਕਿਸਤਾਨ ਤੋਂ ਹੀ ਆਉਂਦੇ ਆ ਡਰੋਨ ਰਾਹੀਂ ਹੀ ਸਾਰੇ ਇਹ ਗਰਨੇਡ ਆਏ ਸੀ ਥੈਂਕ ਯੂ ਸਰ ਥੈਂਕ ਯੂ ਜੀ